ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ, ਹੁਣ ਤੈਨੂੰ ਤਾਂ ਆਹ ਕਰੂੰਗਾ, ਉਹ ਕਰੂੰ। ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਬਸ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ ਅੰਗਰੇਜ਼ੀ 'ਚ ਲਿਖਤਾ ਜੀ ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ ਵੀ ਉਹ ਜ਼ਰੂਰੀ ਹੈ। ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ। ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਤੇ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ। ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ। ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ, ਸੰਜੋਗ ਬਣਾ ਦਿੰਦਾ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ ਉਨਵੇਂ ਨੰਬਰ ਤੇ ਆ ਜਾਂਦਾ ਹੈ। ਜਿਵੇਂ ਇੱਕ ਸੌ ਸਤਾਰਾਂ ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ ਇੱਕ ਸੌ ਸਤਾਰਾਂ ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ। ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਕੋਈ ਨਾ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ, ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ।
ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜਿਆ ਬਸ। ਤੁਹਾਡਾ ਕੰਮ ਜੇ ਸੱਤ ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਦਾ ਸਾਢੇ ਸੱਤ ਵਜੇ ਤੱਕ ਨਿਬੇੜ ਕੇ ਕੰਮ ਖਤਮ, ਆਜ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ ਉੱਨੀ ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, sanjeev arora ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ ਸੱਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ, ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ ਆਪਾਂ ਨੂੰ ਕੁਛ ਨਹੀਂ ਆਪਾਂ ਨੂੰ ਪਤਾ ਲੱਗਦਾ। ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ ਆਪਾਂ ਨੂੰ ਕੁਛ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦਈਏ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ ਚਾਰ ਪੰਜ ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ। ਇਸ ਕਰਕੇ ਸਾਡਾ ਸੋਚ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ, ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ।
ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਤੋਂ ਬਾਅਦ ਕੰਮ ਖਤਮ, ਬਸ। ਉਹੀ ਨੇ ਉੱਥੇ ਹੀ ਖੜ ਗਏ ਜੀ। ਆਮ ਆਮ ਘਰਾਂ ਧੀਆਂ ਪੁੱਤ ਖਾਓ ਧੱਕੇ ਖਾਓ, ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ। ਤਾਂ ਕਰਕੇ ਅੱਕ ਕੇ ਰਾਜਨੀਤੀ ਚ ਆਇਆ ਸੀ। ਨਹੀਂ ਅਸੀਂ ਕਿਹੜਾ, ਅਸੀਂ ਤਾਂ ਆਮ, ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ, ਮੈਂ ਕੀ ਲੈਣਾ ਸੀ ਇਹਨਾਂ ਕੰਮਾਂ ਤੋਂ ਜੀ? ਮੈਨੂੰ ਤਾਂ ਪੈਸੇ ਮਿਲਦੇ ਸੀ ਬੋਲਣ ਦੇ, ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊਂ। ਮੈਂ ਤਾਂ ਉਲਟਾ ਕੰਮਾਂ 'ਚ ਪੈ ਗਿਆ ਜੀ। ਹੁਣ ਬੋਲਣ ਦੇ ਦੇਣੇ ਪੈਂਦੇ ਆ, ਪਹਿਲਾਂ ਬੋਲਣ ਦੇ ਮਿਲਦੇ ਸੀ। ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ, ਪੰਜ ਸੌ ਰੁਪਏ ਟਿਕਟ ਹੈ, ਭਗਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ 'ਚ ਫਲਾਨੇ ਧਮਕਾ। ਅੱਕ ਕੇ ਆਇਆ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਇਹ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ, ਬੀਜੇਪੀ ਵਾਲੇ, ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਕੁਛ ਨਹੀਂ ਦੇਖਦੇ, ਭਗਵੰਤ ਮਾਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ। ਮੈਂ ਕੀ ਵਿਗਾੜਤਾ ਜੀ? ਕੋਈ ਨੁਕਸਾਨ ਕੀਤਾ ਪੰਜਾਬ ਦਾ? ਕੋਈ ਘਪਲਾ ਕੀਤਾ ਜੀ? ਕੋਈ ਰੇਤੇ ਵਾਲੀ ਖੱਡ 'ਚ ਹਿੱਸਾ ਹੈ? ਕੋਈ ਬੱਸਾਂ 'ਚ ਹਿੱਸਾ ਪਾ ਲਿਆ? ਕੋਈ ਠੇਕਿਆਂ 'ਚ ਹਿੱਸਾ ਹੈ? ਕੋਈ ਢਾਬਿਆਂ 'ਚ ਹਿੱਸਾ ਹੈ? ਹਿੱਸਾ ਤਾਂ ਹੈਗਾ, ਪਰ ਪੰਜਾਬੀਆਂ ਦੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰੇਕ ਸਾਲ ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ। ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਕਾਗਜ਼ ਭਰਦੇ ਹਾਂ, ਨਾਲ ਇੱਕ ਐਫੀਡੇਵਿਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ, ਤੁਹਾਡੇ ਕੋਲੇ ਕੀ ਕੀ ਹੈ। ਸੋਫੇ ਵੀ ਲਿਖਣੇ ਪੈਂਦੇ ਆ, ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ, ਕਿੰਨੇ ਗਹਿਣੇ ਨੇ, ਕੀ ਹੈ, ਸਾਰਾ ਲਿਖਣਾ ਪੈਂਦਾ ਜਨਾਬ। ਦੋ ਹਜ਼ਾਰ ਬਾਰਾਂ ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇ ਗਾਗੇ ਤੋਂ, ਹਾਰ ਗਿਆ ਸੀ ਉਦੋਂ ਮੈਂ। ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ, ਉਦੋਂ ਆਏ ਸੀ। ਜਿੰਨਾ ਮੈਂ ਕਲਾਕਾਰੀ ਚੋਂ ਆਪਦੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਤਾ ਵੀ ਇੰਨਾ ਹੈ ਜੀ। ਦੋ ਹਜ਼ਾਰ ਚੌਦਾਂ ਤੱਕ ਆਮ ਆਦਮੀ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ। ਮਨਪ੍ਰੀਤ ਬਾਦਲ ਕਾਂਗਰਸ ਚ ਚਲਾ ਗਿਆ ਜੀ। ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ। ਬਾਰਾਂ ਨਾਲੋਂ ਜਦੋਂ ਚੌਦਾਂ ਵਾਲੇ ਕਾਗਜ਼ ਭਰੇ, ਬਾਰਾਂ ਨਾਲੋਂ ਪ੍ਰਾਪਰਟੀ ਘਟ ਗਈ, ਕਿਉਂਕਿ ਸ਼ੋਅ ਸ਼ੂ ਕਰਨੇ ਬੰਦ ਕਰਤੇ। ਅਕਾਲੀਆਂ ਦਾ ਰਾਜ ਸੀ, ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੂਰੀਅਲ ਵੀ ਬੰਦ ਕਰਤੇ, ਕਿਉਂਕਿ ਇਹੀ ਕਰਦੇ ਆ ਇਹ। ਇਹ ਕਹਿੰਦੇ ਜਿਹੜਾ ਦੂਜੀ ਪਾਰਟੀ 'ਚ ਨਾ, ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ, ਵੀ ਸੈਲਰ ਬੰਦ ਕਰ ਦੋ, ਜੇ ਮਿੰਨੀ ਬੱਸ ਚੱਲਦੀ ਹੈ ਮਿੰਨੀ ਬੱਸ ਬੰਦ ਕਰ ਦੋ। ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ, ਜਲੰਧਰ ਜਿਹੜੀ ਹਵੇਲੀ ਹੈ, ਹਵੇਲੀ ਦਿੱਤੀ ਨਹੀਂ, ਉਹਦੇ ਉੱਤੋਂ ਦੀ ਉਹ ਕੱਢਤਾ ਓਵਰ ਬ੍ਰਿਜ, ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ, ਕਹਿੰਦੇ ਇਹਦੇ ਗਾਹਕ ਘਟਾਓ। ਐਂ ਕਰਦੇ ਆ। ਮੇਰੇ ਵੀ ਜੁਗਨੂ ਜਗਨੂ ਸਾਰੇ ਬੰਦ ਕਰਤੇ ਜੀ।
ਜੁਗਨੂ ਤਾਂ ਹੁਣ ਹਾਜ਼ਰ ਹੈ, ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ। ਚੌਦਾਂ ਚ ਜਿੱਤ ਗਿਆ, ਐਮਪੀ ਬਣ ਗਿਆ। ਇੱਕ ਵਾਰੀ ਕੋਈ ਐਮਪੀ ਬਣ ਜੇ, ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਸਤਾਰਾਂ ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਬੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ। ਜਦੋਂ ਸਤਾਰਾਂ ਚ ਕਾਗਜ਼ ਭਰੇ, ਚੌਦਾਂ ਨਾਲੋਂ ਘਟ ਗਈ ਜੀ। ਉੱਥੇ ਤਾਂ ਗੱਲ ਦੱਸ ਨਹੀਂ ਸਕਦੇ ਤੁਸੀਂ, ਜੇ ਗੱਲ ਦੱਸ ਤਾਂ ਕਾਗਜ਼ ਕੈਂਸਲ ਹੋ ਜਾਣਗੇ ਤੁਹਾਡੇ। ਚਲੋ ਉੱਨੀ ਚ ਫੇਰ ਲੜੇ ਸੰਗਰੂਰ ਤੋਂ, ਉੱਨੀ ਜਦੋਂ ਕਾਗਜ਼ ਭਰੇ ਸਤਾਰਾਂ ਨਾਲੋਂ ਘਟ ਗਈ, ਜਿੱਤ ਗਏ, ਫੇਰ ਐਮਪੀ ਬਣ ਗਏ, ਫੇਰ ਬੋਲੀ ਗਏ ਜਾ ਕੇ ਲੋਕਾਂ ਦੇ ਹੱਕ 'ਚ। ਬਾਈ ਚ ਇਲੈਕਸ਼ਨਾਂ ਫੇਰ ਆ ਗਈਆਂ, ਜਦੋਂ ਬਾਈ ਚ ਕਾਗਜ਼ ਭਰੇ ਉੱਨੀ ਨਾਲੋਂ ਘਟ ਗਈ। ਉਹ ਮੈਨੂੰ ਮੇਰਾ ਸੀਏ ਕਹਿੰਦਾ, ਯਾਰ ਪਹਿਲਾ ਬੰਦਾ ਜਿਹਦੀ ਘਟੀ ਜਾਂਦੀ ਹੈ। ਮਤਲਬ ਵੀ ਆਮ ਤੌਰ ਤੇ ਇੱਕ ਵਾਰੀ, ਮੈਂ ਦੋ ਵਾਰੀ ਐਮਪੀ ਹੋ ਗਿਆ, ਹੁਣ ਮੁੱਖ ਮੰਤਰੀ ਬਣ ਗਏ ਤਿੰਨ ਸਾਲ ਸਵਾ ਤਿੰਨ ਸਾਲ ਤੋਂ, ਹੁਣ ਜੇ ਕਿਤੇ ਕਾਗਜ਼ ਕਰਨੇ ਭਰਨੇ ਪੈ ਗਏ ਤਾਂ ਬਾਈ ਨਾਲੋਂ ਘਟ ਗਈ। ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਕੋਈ ਕੀਮਤ ਵੀ ਹੈ ਨਹੀਂ ਇਹਦੀ, ਕੀਮਤ ਵੀ ਹੈ ਨਹੀਂ ਕੋਈ ਇਹਦੀ, ਕੋਈ ਕੀਮਤ ਨਹੀਂ। ਕੀ ਪਾ ਲਓਗੇ ਕੀਮਤ ਜੀ? ਕਿੰਨੇ ਵੱਜ ਗਏ ਜੀ? ਪੌਣੇ ਅੱਠ ਵਜੇ ਕਿਸੇ ਲੀਡਰ ਨੂੰ ਸੁਣਨ ਵਾਸਤੇ ਆ ਜਾਣਗੇ ਇੱਥੇ ਬੰਦੇ? ਸੁਖਬੀਰ ਬਾਦਲ ਉਹਨੂੰ ਦਿਨੇ ਨਹੀਂ ਆਉਂਦੇ ਜੀ, ਰਾਤ ਨੂੰ ਆਪ ਨਹੀਂ ਆਉਂਦੇ ਵੀ ਛਿੱਤਰ ਛੁੱਤਰ ਨਾ ਪੈ ਜਾਣ ਕੀ। ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ ਟੁੱਟ ਗਈ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ। ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ, ਇਹਦਾ ਕੋਈ ਮੁੱਲ ਨਹੀਂ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਦਾ। ਹਾਂਜੀ, ਉਹ ਕਿੱਕਲੀਆਂ ਦੀ ਮਾਂਜੇ ਹੋਏ ਨੇ ਉਹ, ਕੋਈ ਨਹੀਂ ਕੋਈ। ਤੋ ਵੀਰੋ ਇਹ ਕੀ ਹੈ, ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ 'ਚ, ਪਲਾਟਾਂ 'ਚ, ਸ਼ੋਰੂਮਾਂ 'ਚ, ਬੱਸਾਂ ਨਾਲ ਜਾਂ ਢਾਬਿਆਂ 'ਚ ਹਿੱਸਾ ਪਾਉਣ ਨਾਲ ਨਹੀਂ ਬਣਦੀਆਂ। ਕਮਾਈਆਂ ਬੈਂਕਾਂ 'ਚ ਖਾਤੇ ਖੁਲਾਉਣ ਨਾਲ ਨਹੀਂ ਬਣਦੀਆਂ, ਕਮਾਈਆਂ ਦਿਲਾਂ 'ਚ ਖਾਤੇ ਖੁਲਾਉਣ ਨਾਲ ਬਣਦੀਆਂ। ਸੋ ਵੀਰੋ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਹਨੇਰੇ ਸਵੇਰੇ ਛੋਟੇ ਥੋੜੇ ਜਿਹੇ ਘੰਟੇ ਦੇ ਸੱਦੇ ਤੇ ਵੀ ਸੱਦ ਲਈ ਤਾਂ ਵੀ ਆ ਜਾਂਦੇ ਆ। ਯਕੀਨ ਕਰ ਦਿਓ ਨਾ ਕਿ ਆਊਗਾ ਯਾਰ, ਕੁਝ ਕਹਿ ਕੇ ਜਾਊਗਾ, ਜੋ ਕਹਿ ਕੇ ਜਾਊਗਾ ਕਰੂਗਾ। ਹੋਰ ਆਪਾਂ ਨੇ ਫਿਰ ਨਹੀਂ ਤਾਂ ਮੈਂ ਉੱਧਰ ਕਮਾਈ ਜਾਂਦਾ ਸੀ, ਪੈਸੇ ਦੀ ਕੋਈ ਕਮੀ ਸੀ ਨਾ, ਟੀਵੀ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ। ਕਿ ਕੋਈ ਚਾਅ ਯਾਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਪੰਜਾਬ ਗਿੱਧਿਆਂ ਭੰਗੜਿਆਂ ਵਾਲਾ, ਕਬੱਡੀਆਂ ਵਾਲਾ, ਛਿੰਝਾਂ ਵਾਲਾ, ਨੱਚਦਾ ਹੱਸਦਾ ਖੇਡਦਾ ਪੰਜਾਬ ਦੁਬਾਰੇ ਪੰਜਾਬ ਬਣ ਜੇ। ਇਹਨਾਂ ਨੇ ਨਸ਼ੇ ਵੰਡ ਵੰਡ ਕੇ, ਇਹਨਾਂ ਨੇ ਘਰ ਘਰ ਨਸ਼ੇ ਭੇਜ ਭੇਜ ਕੇ ਪੰਜਾਬ ਨੂੰ ਸੱਥਰ ਵਿਛਾ ਕੇ ਰੱਖਤੇ ਘਰਾਂ 'ਚ। ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਤੁਸੀਂ ਸਾਥ ਵੀ ਦੇ ਰਹੇ ਹੋ। ਇਹ ਖਤਮ ਕਰਕੇ ਰੱਖਣਾ, ਇਹ ਕਲੰਕ ਜਿਹੜਾ ਲੱਗਿਆ ਹੋਇਆ ਨਾ, ਇਹ ਮਿਟਾ ਦੇਣਾ ਪੰਜਾਬ ਦੇ ਮੱਥੇ ਤੋਂ। ਸੋ ਵੀਰੋ, ਲੁਧਿਆਣੇ ਵਾਲਿਆਂ ਤੋਂ ਜਦੋਂ ਵੀ ਸਾਥ ਮੰਗਿਆ, ਉਹਨੇ ਦੁੱਗਣਾ ਤਿੱਗਣਾ ਦਿੱਤਾ। ਲੁਧਿਆਣੇ ਵਾਲਿਆਂ ਕੋਲੇ ਜਦੋਂ ਵੀ ਆਏ ਆ, ਉਮੀਦ ਤੋਂ ਵੱਧ ਪਿਆਰ ਦਿੱਤਾ। ਮੇਰੀ ਕਰਮ ਭੂਮੀ ਹੈ। ਮੈਂ ਉੱਨੀ ਸੌ ਬਾਨਵੇਂ ਚ ਪਹਿਲੀ ਵਾਰ ਲੁਧਿਆਣੇ ਆਇਆ ਸੀ। ਉੱਨੀ ਸੌ ਬਾਨਵੇਂ ਚ ਕਲਾਕਾਰ ਬਣਨ ਆਇਆ ਸੀ, ਬਣ ਵੀ ਗਿਆ ਸੀ ਉੱਨੀ ਸੌ ਬਾਨਵੇਂ ਚ ਹੀ। ਮੈਂ ਆਦਰਸ਼ ਕਲੋਨੀ ਚ ਰਹਿੰਦਾ ਸੀ, ਉਹ ਉੱਧਰ ਅਗਰ ਨਗਰ ਦੇ ਸਾਹਮਣੇ ਹੀ ਹੈ। ਪੰਜ ਸਾਲ ਮੈਂ ਸ਼ਹਿਰ ਚ ਰਿਹਾ, ਮੈਂ ਕੱਲੀ ਕੱਲੀ ਗਲੀ ਜਾਣਦਾ ਇੱਥੋਂ ਦੀ। ਕਰਮ ਭੂਮੀ ਹੈ ਮੇਰੀ ਇਹ। ਬਹੁਤ ਸਾਰੇ ਲੋਕਾਂ ਦੀ ਕਰਮ ਭੂਮੀ ਹੈ। ਬੜੇ ਲੋਕ ਆਉਂਦੇ ਆ ਲੁਧਿਆਣੇ ਚ ਆ ਕੇ, ਕੋਈ ਭੁੱਖਾ ਨਹੀਂ ਮਰਦਾ, ਲੁਧਿਆਣੇ ਚ ਆ ਕੇ ਲੋਕਾਂ ਨੂੰ ਰੋਟੀ ਮਿਲਦੀ ਹੈ। ਪਰ ਲੁਧਿਆਣੇ ਦੀ ਰਾਜਨੀਤੀ ਦੇਖ ਲਈਏ, ਇਹੋ ਜਿਹੇ ਬੰਦੇ ਆਏ ਆ ਮੂਹਰੇ ਜਿਹਨਾਂ ਨੂੰ ਲੁੱਟਣ ਵਾਲੇ ਪਾਸਿਓਂ ਕੋਈ ਖੜਾ ਕੋਈ ਮਤਲਬ ਕਸਰ ਛੱਡੀ ਨਹੀਂ। ਹੁਣ ਕਿਤੇ ਜਾ ਕੇ ਥੋੜਾ ਸੁਧਾਰ ਹੋਇਆ। ਤੁਸੀਂ ਵੋਟਾਂ ਪਾਓ ਜਿਹੜਾ, ਦੇਖੋ ਤੁਹਾਨੂੰ ਪੈਸੇ ਵੀ ਦੇਣ ਆਉਣਗੇ, ਸਾਡੇ ਕੋਲ ਤਾਂ ਹੈ ਨਹੀਂ। ਤੁਹਾਨੂੰ ਪੈਸੇ ਦੇ, ਇਹਨਾਂ ਕੋਲ ਤਾਂ ਹੈਗੇ ਨੇ, ਲੁੱਟੇ ਹੋਏ ਨੇ, ਤੁਹਾਡੇ ਤਾਂ ਲੁੱਟੇ ਹੋਏ ਨੇ ਜੀ, ਉਹ ਤੁਹਾਡੇ ਹੀ ਨੇ ਪੈਸੇ। ਉਹ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ ਪੰਜ ਸਾਲ ਵੇਚੂਗਾ, ਇਹ ਵੀ ਦੇਖ ਲਿਓ। ਫਿਰ ਤੁਸੀਂ ਉਹਦੇ ਕੋਲ ਗੁੱਸਾ ਨਹੀਂ ਕਰ ਸਕਦੇ। ਜੇ ਤੁਸੀਂ ਕਹਤਾ ਵੀ ਹਾਂਜੀ ਮੈਂ ਤਾਂ ਤਿੰਨ ਹਜ਼ਾਰ ਰੁਪਏ ਦੀ ਇੱਕ ਵੋਟ ਵੇਚੂੰਗਾ ਜੀ, ਪੰਜ ਵੋਟਾਂ ਨੇ ਪੰਦਰਾਂ ਹਜ਼ਾਰ ਫੜਾਓ, ਉਹਨੇ ਦੇਤਾ ਪੰਦਰਾਂ ਹਜ਼ਾਰ। ਉਹ ਤੋਂ ਬਾਅਦ ਕੋਈ ਕੰਮ ਪੈ ਗਿਆ ਤੁਹਾਨੂੰ, ਜਵਾਕ ਦੇ ਨੰਬਰ ਵਧੀਆ ਆ ਗਏ, ਤੁਸੀਂ ਉਹਦੇ ਕੋਲ ਚਲੇ ਗਏ ਵੀ ਨੌਕਰੀ ਦਿਓ, ਉਹ ਕਹੂਗਾ ਦਸ ਲੱਖ ਲੱਗੂਗਾ ਜੀ। ਤੁਸੀਂ ਕਹੋਗੇ ਕਮਾਲ ਕਰਦੇ ਹੋ ਜੀ ਐਮਐਲਏ ਸਾਹਿਬ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਜੀ ਕੱਢਿਓ ਕਰਾਂ, ਹਾਂ ਅੱਛਾ ਤੁਸੀਂ ਪਾਈਆਂ, ਤੁਹਾਡੇ ਪੰਜ ਨੇ ਹਨਾ, ਹਾਂ ਜਿਹੜਾ ਤੁਹਾਡਾ ਰੇਟ ਸੀ ਉਦੋਂ ਤਿੰਨ ਹਜ਼ਾਰ ਰੁਪਏ ਸੀ, ਤੁਸੀਂ ਪੰਦਰਾਂ ਹਜ਼ਾਰ ਲੈ ਲਿਆ, ਉਹ ਤੁਹਾਡਾ ਰੇਟ ਸੀ, ਆ ਦਸ ਲੱਖ ਸਾਡਾ ਰੇਟ ਹੈ। ਫਿਰ ਕੀ ਕਹਿ ਦੋਗੇ ਉਹਨਾਂ ਕੋਲੇ, ਕੀ ਕਹਿ ਦੋਗੇ ਉਹਨਾਂ ਨੂੰ, ਜਵਾਬ ਦੇ ਦੋਗੇ ਕੋਈ?
ਮੁੜ ਆਉਂਗੇ ਵੀ ਹਾਂ ਯਾਰ। ਇਸ ਕਰਕੇ ਵੋਟ ਨੂੰ ਕਹਿੰਦੇ ਆ, ਹਿੰਦੀ ਚ ਕਹਿੰਦੇ ਆ ਮਤਦਾਨ, ਆਪਣੀ ਮੱਤ ਦਾ ਦਾਨ, ਆਪਣੀ ਅਕਲ ਦਾਨ ਕਰਨੀ ਹੈ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਬਣਨਾ ਚਾਹੀਦਾ। ਵਰਤ ਲਿਓ ਅਕਲ ਬਸ ਉੱਨੀ ਤਰੀਕ ਨੂੰ। ਉਹ ਬੰਦਾ ਬਣਨਾ ਚਾਹੀਦਾ ਜਿਹੜਾ ਗਾਲਾਂ ਕੱਢੂਗਾ, ਡੂਢ ਸਾਲ ਗਾਲਾਂ ਕੱਢੂ, ਹੋਰ ਕੋਈ ਕੰਮ ਨਹੀਂ ਉਹਦੇ ਕੋਲੇ। ਜਾਂ ਉਹ ਬੰਦਾ ਬਣਨਾ ਚਾਹੀਦਾ ਜਿਹਨੇ ਡੂਢ ਸਾਲਾਂ 'ਚ ਕੰਮਾਂ ਦੀਆਂ ਨੇਰੀਆਂ ਲਿਆ ਦੇਣੀਆਂ ਨੇ, ਉਹ ਬੰਦਾ ਬਣਾਓ ਨਾ। ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ ਇਹ ਇਹ ਆਉਂਦੇ ਇੱਕ ਰਾਤ ਪਹਿਲਾਂ ਤਾਂ ਕਿ ਯਾਦ ਰਹਿ ਜਾਣ, ਜਾਂ ਦੋ ਕੁ ਰਾਤਾਂ ਪਹਿਲਾਂ ਵੀ ਆ ਜਾਂਦੇ ਆ। ਜੇ ਤੁਹਾਨੂੰ ਇਹ ਪੈਸੇ ਪੂਸੇ ਵੰਡਣ ਆਏ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਹਰ ਕੈਂਪ ਵਾਲਿਓ, ਜਵਾਬ ਨਾ ਦਿਓ। ਲక్ష్ਮੀ ਘਰੋਂ ਆਈ ਮੋੜੀ ਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆਂ ਵੀ ਲక్ష్ਮੀ ਆ ਜੇ, ਉਹ ਚੱਕਰ ਚੋਰੀਆਂ ਵੀ ਹੋ ਜਾਂਦੀਆਂ ਕਈ ਵਾਰੀ, ਲక్ష్ਮੀ ਚਲੀ ਜਾਂਦੀ ਹੈ ਜਿਹੜੀ ਹੁੰਦੀ ਹੈ। ਬਸ ਇੰਨਾ ਕਰ ਦਿਓ ਵੀ ਉਹਨਾਂ ਨੂੰ ਕਹਿ ਦਿਓ ਵੀ ਹਾਂ, ਤੇ ਉੱਨੀ ਤਰੀਕ ਨੂੰ ਇੱਕ ਨੰਬਰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ, ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝਦਾਰ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ, ਸਮਝ ਗਏ। ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਮੈਂ ਮਿਲ ਲੂੰਗਾ ਜੀ, ਮਿਲ ਲੂੰਗਾ, ਬਾਅਦ ਚ ਮਿਲ ਲੂੰਗਾ। ਵਿਚਾਲੋ ਨਾ ਟੋਕੋ, ਵਿਚਾਲੋ ਨਾ ਟੋਕੋ ਬੱਚਾ, ਆਰਾਮ ਨਾਲ, ਕੋਈ ਨੀ, ਕੋਈ ਨੀ, ਬਾਤ ਦੇ ਦਿਓ। ਤੋ ਤੁਹਾਡੇ ਕੋਲੇ ਤਾਂ ਆਏ ਆ ਕਿ ਤੁਸੀਂ ਆਪਦਾ ਫੈਸਲਾ ਆਪ ਕਰੋ ਕਿ ਤੁਹਾਡੇ ਬੱਚਿਆਂ ਦੀ ਕਿਸਮਤ ਕਿਹੋ ਜਿਹੇ ਹੱਥਾਂ ਜਾਣੀ ਚਾਹੀਦੀ ਹੈ। ਤੁਹਾਡੇ ਬੱਚਿਆਂ ਦੀ ਕਿਸਮਤ, ਤੁਹਾਡੇ ਪੜ੍ਹੇ ਲਿਖੇ ਜਵਾਕਾਂ ਦੀ ਕਿਸਮਤ ਕਿਹਦੇ ਹੱਥ ਜਾਣੀ ਚਾਹੀਦੀ ਹੈ, ਜਿਹੜਾ ਕੰਮ ਕਰਾਊਗਾ ਜਾਂ ਜਿਹੜਾ ਗਾਲਾਂ ਕੱਢੂਗਾ ਜਾਂ ਹੰਕਾਰ ਕਰੂਗਾ। ਮੈਨੂੰ ਆ ਮਿਡ ਡੇ ਮੀਲ ਵਾਲੇ ਬੈਠੇ ਆ ਭੈਣਾਂ ਮੇਰੀਆਂ, ਇਹਨਾਂ ਨੇ ਆ ਲਿਖ ਕੇ ਦਿੱਤਾ। ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ, ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾਂ ਇਹੋ ਜਿਹੀਆਂ ਨੇ ਮੈਂ ਪੜ੍ਹੀਆਂ, ਇਨਸਾਨੀਅਤ ਦੇ ਨਾਤੇ ਵੀ ਬਣਦੀਆਂ। ਬੱਚਾ ਪੈਦਾ ਹੋਣਾ ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ, ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ ਇਹਨਾਂ ਨੂੰ ਤਾਂ ਛੁੱਟੀ ਮਿਲ ਜਿਆ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ। ਕੀ ਗੱਲ ਜੀ, ਉਹ ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰ ਉਹ ਸਾਰਿਆਂ ਨੂੰ ਕਿਉਂ ਨਹੀਂ ਮਿਲ ਸਕਦੀ? ਤੁਹਾਡੀ ਮੰਗ ਹੈ ਇੱਕ, ਸਾਨੂੰ ਪ੍ਰਸੂਤਾ ਛੁੱਟੀ ਚਾਹੀਦੀ ਹੈ ਨਾ। ਪ੍ਰਵੀਨ ਕੁਮਾਰੀ ਜੀ ਬੈਠੇ, ਉਹਨਾਂ ਨੇ ਨੰਬਰ ਦਿੱਤਾ, ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਕਰੂੰਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ, ਚਾਹੇ ਉਹ ਪੀਐਨ ਹੈ, ਚਾਹੇ ਉਹ secretary, special secretary, chief secretary ਹੈ, ਇੱਕੋ ਜੀ। ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ।
ਹਰੇਕ ਨੂੰ ਹੱਕ ਮਿਲਣੇ ਚਾਹੀਦੇ। ਹੱਕਾਂ ਦੀ ਲੜਾਈ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਸ਼ੁਰੂ ਕੀਤੀ, ਹੱਕਾਂ ਦੀ ਲੜਾਈ ਲੜ ਰਹੇ ਹਾਂ। ਸੋ ਇਸ ਕਰਕੇ ਜਵਾਹਰ ਕੈਂਪ ਵਾਲਿਓ, ਬਹੱਤਰ ਨੰਬਰ ਵਾਰਡ ਵਾਲਿਓ, ਮੈਨੂੰ ਤਾਂ ਜਿਹੜੇ ਹਿਸਾਬ ਤੇ ਮੈਂ ਦੋ ਤਿੰਨ ਦਿਨਾਂ ਤੋਂ ਇੱਥੇ ਹੀ ਆ, ਇੱਥੇ ਹੀ ਰਹੂੰਗਾ ਹੁਣ ਮੈਂ। ਮੈਨੂੰ ਜਿਹੜੇ ਹਿਸਾਬ ਤੇ ਬੱਦਲਬਾਈ ਜੀ ਲੱਗਦੀ ਹੈ, ਮੈਂ ਮੈਂ ਵੀ ਬਹੁਤ ਇਲੈਕਸ਼ਨਾਂ ਲੜ ਲਈਆਂ, ਮੈਨੂੰ ਵੀ ਪਤਾ ਲੱਗ ਜਾਂਦਾ ਅੱਖਾਂ ਦੇਖ ਕੇ ਹੀ ਵੀ ਐਤਕੀ ਤਾਂ ਤੁਸੀਂ ਫਿਰ ਰਿਕਾਰਡ ਤੋੜੋਗੇ। ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਤੁਸੀਂ ਬੈਠੇ ਹੋ, ਜਿਹੜੇ ਹਿਸਾਬ ਤੇ ਤੁਸੀਂ ਜੋਸ਼ ਦਿਖਾ ਰਹੇ ਹੋ, ਜਜ਼ਬਾ ਦਿਖਾ ਰਹੇ ਹੋ ਜੀ, ਜਿਹੜਾ ਮਰਜ਼ੀ ਰਿਕਾਰਡ ਤੋੜ ਦਿਓ ਜੀ। ਸੈਂਤੀ ਤੇ ਮਹਿੰਦਰ ਭਗਤ ਜੀ ਸੈਂਤੀ ਹਜ਼ਾਰ ਤੇ ਜਿੱਤੇ ਸੀ, ਇਹ ਕਹਿੰਦੇ ਸੰਤਾਲੀ ਤੇ ਜਿਤਾਵਾਂਗੇ ਜੀ। ਪੰਜਾਹ ਤੇ ਜੀ, ਪੰਜਾਹ ਕਰ ਦਈਏ ਫਿਰ, ਪੰਜਾਹ ਤੇ ਨਿਬੇੜੀਏ। ਚਲੋ ਇਕਵੰਜਾ ਦਾ ਸ਼ਗਨ ਤੇ ਨਿਬੇੜੋ ਯਾਰ, ਨਾ ਤੁਹਾਡੀ ਨਾ ਸਾਡੀ, ਇਕਵੰਜਾ ਤੇ ਨਿਬੇੜੋ। ਆਪਾਂ ਕਰਦੇ ਨਹੀਂ ਹੁਣ ਦੁਕਾਨਦਾਰ ਨਾਲ, ਨਾ ਤੇਰੀ ਨਾ ਮੇਰੀ, ਲੈ ਇਕਵੰਜਾ ਤੇ ਗੱਲ ਖਤਮ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ, ਹਰ ਘਰ ਦਾ ਚੁੱਲ੍ਹਾ ਬਲੇ, ਕਿਸੇ ਨੂੰ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ।